ਇਹਨੇ ਝੂਠ ਮਾਰ ਕੇ ਜਿੰਨੀਆਂ ਕਮੇਡੀ ਉਹਨੇ ਕੀਤੀ ਹੈ, ਉਹ ਕਹਿੰਦਾ ਧਰਨੇ ਨਾ ਲਾਓ। ਮੈਂ ਤੁਹਾਡੇ ਇਹਦੇ ਨਾਲ ਹੀ ਵਾਅਦਾ ਕਰਦਾ, ਕਿਉਂਕਿ ਮੈਂ ਹੁਣ ਪ੍ਰਧਾਨ ਆ, ਮੈਂ ਮੈਂ ਵਾਅਦਾ ਕਰਦਾ ਵੀ ਅਸੀਂ ਇਹਦੇ ਬਾਅਦ ਧਰਨਾ ਨਹੀਂ ਲਾਉਂਦੇ। ਇਹ ਮੁੱਖ ਮੰਤਰੀ ਤੋਂ ਪਹਿਲਾਂ ਜਿੰਨੀਆਂ ਦੀਆਂ ਕੈਸਟਾਂ ਪਈਆਂ ਕਮੇਡੀ ਦੇ ਤੌਰ ਤੇ, ਉਹ ਲਾਗੂ ਕਰਦੇ, ਅਸੀਂ ਧਰਨਾ ਨਹੀਂ ਦਿੰਦੇ। ਇਹ ਤਾਂ ਵਾਅਦਾ ਸੀ ਨਾ ਵੀ ਸਰਕਾਰਾਂ ਹੀ ਚਿੱਟਾ ਵਿਕਾਉਂਦੀਆਂ। ਜੇ ਨਹੀਂ ਬੰਦ ਕਰਨਾ ਫਿਰ ਐਲਾਨ ਤਾਂ ਮੰਨ ਤਾਂ ਲਵੇ ਨਾ ਵੀ ਪਹਿਲਾਂ ਉਹ ਵਿਕਾਉਂਦੇ, ਹੁਣ ਮੈਂ ਤਾਂ ਵਿਕਾਊਂਗਾ। ਤੇ ਡਰਾਮਾ ਇਹ ਕਰਦਾ ਇੱਕ ਦਾ ਘਰ ਢਾ ਕੇ ਵੀ ਮੈਂ ਨਸ਼ਾ ਬੰਦ ਕਰਨ ਲੱਗਿਆ। ਇਹ ਡਰਾਮੇਬਾਜ਼ੀ ਨਹੀਂ? ਜੇ ਉਹਨੂੰ ਫੜੋ, ਪੈੜ ਤਾਂ ਇਹਨਾਂ ਦੇ ਘਰੇ ਜਾ ਵੜੂਗੀ।
ਹੂੰ ਭਗਵੰਤ ਮਾਨ ਦੇ।
ਹਾਂ, ਇਹਨਾਂ ਦੇ ਮੰਤਰੀਆਂ ਦੇ ਜਾ ਵੜੂ। ਆ ਜਿਹੜੀ ਹਰੀ ਫੋਰਸ ਹੈ, ਜਿਹੜੇ ਪੁਲਿਸ ਅਫਸਰ ਹੈ, ਦੂਜੇ ਅਫਸਰ ਹੈ, ਇਹ ਤਾਂ ਕਾਂਗਰਸ 'ਚ ਵੀ ਇਹੀ ਸੀ, ਅਕਾਲੀਆਂ 'ਚ ਵੀ ਇਹੀ ਸੀ, ਹੁਣ ਵੀ ਉਹੀ ਹੈ। ਇਹਨਾਂ ਦੇ ਲਿੰਕਾਂ ਜੁੜੀਆਂ ਹੋਈਆਂ ਉਹਨਾਂ ਨਾਲ ਸਾਰਿਆਂ ਨਾਲ। ਇਹਨਾਂ ਦਾ ਆਈ ਜੀ ਹੈ, ਡਰੱਗ 'ਚ ਫੜਿਆ, ਮਤਲਬ ਉਹ ਡਰੱਗ ਦਾ ਕੇਸ ਬਣਿਆ ਹੋਇਆ, ਉਹਨੂੰ ਭਗੌੜਾ ਕਰਦਾ ਦਿਖਾਈ ਬੈਠੇ ਆ। ਉਹਦਾ ਘਰ ਨਹੀਂ ਦਿਸਿਆ। ਚਲੋ ਮੰਨ ਲਓ ਉਹ ਬੰਦਾ ਤਾਂ ਨੱਸਿਆ ਬਈ, ਹੁਣ ਨਹੀਂ ਬਾਹਰ ਨਿਕਲ, ਘਰ ਤਾਂ ਨਹੀਂ ਚੱਕ ਕੇ ਲਗਿਆ। ਉਹ ਜਿਹੜੀ ਪਰਚੂਨ 'ਚ ਵੇਚਦੀ ਸੀ, ਉਹਦਾ ਘਰ ਤਾਂ ਢਾਤਾ, ਉਹਦਾ ਨਹੀਂ ਢਾਇਆ ਆ, ਉਹਦਾ ਢਾਉਂਦੇ ਨਾ। ਜਿਹਦਾ ਵਾਲੇ ਇਹਨਾਂ ਦੇ ਸਾਰਿਆਂ ਦੇ ਘਰੇ ਪੈਰ ਵੜਦੀ ਹੈ। ਮੰਨ ਲਓ ਉਹਨੂੰ ਫੜਦੇ ਬੁੜੀ ਨੂੰ, ਤੂੰ ਇੱਕ ਦਸ ਮਾਰਦੀ ਹੈ, ਕਿਹਦੇ ਜ਼ੋਰ ਤੇ ਉਹ ਲਿਆਂਦੀ ਨਾ, ਜਾਂ ਥਾਣੇਦਾਰ ਦੇ ਲਿਆਂਦੀ ਜਾਂ ਡਿਪਟੀ ਤੇ ਲਿਆਂਦੀ, ਤੇ ਕਿੱਥੋਂ ਲਿਆਉਣੀ ਆ ਉਹ ਦੱਸਦੀ ਨਾਲ ਉਹ ਫਿਰ ਉਹਨੂੰ ਫੜ ਲਾਂਦੇ, ਕਿਉਂਕਿ ਉੱਤੋਂ ਤਾਂ ਡਿੱਗਦਾ ਨਹੀਂ ਕਿਸੇ ਕੋਲੇ, ਆਉਂਦਾ ਹੀ ਆ ਨਾ ਕਿਸੇ ਰਸਤਿਆਂ ਰਾਹੀਂ ਆਉਂਦਾ ਨਾ ਉਹ। ਫਿਰ ਇਹ ਪਾਈਆਂ ਤੋਂ ਕਿਲੋ ਵਾਲਿਆਂ ਕੋਲੇ, ਕਿਲੋ ਤੋਂ ਕਾਊਂਟਰ ਵਾਲਿਆਂ ਕੋਲੇ, ਕੈਂਟਾਂ ਤੋਂ ਅਡਵਾਨੀ ਕੋਲੇ ਜਾ ਵੜਦੀ, ਜਿਹੜੀ ਉਹ ਟਣਾ ਚਾਈ ਸੀ, ਉਧਰ ਨੂੰ ਜਾਂਦੀ ਆ ਪੈੜ। ਉਧਰ ਨੂੰ ਤਾਂ ਤੋਰਨੀ ਨਹੀਂ, ਕਿਉਂਕਿ ਲੋਕਾਂ ਦੀ ਹਮਦਰਦੀ ਜਿੱਤਣੀ ਹੈ। ਲੋਕ ਬਹੁਤ ਔਖੇ ਆ ਨਸ਼ੇ ਤੋਂ, ਖਾਸ ਕਰਕੇ ਸਾਡੀਆਂ ਮਾਵਾਂ ਭੈਣਾਂ ਜਾਂਦੀ ਇੱਥੋਂ ਤੱਕ ਗਾਲ ਕੱਢਦੇ ਉਹਦੇ ਬੱਚੇ ਨੂੰ, ਜਿਹੜਾ ਕੋਈ ਪੰਜ ਚਾਰ ਕੁੜੀਆਂ ਤੋਂ ਬਾਅਦ ਵੀ ਹੋ ਜਾਂਦੇ ਜਾਂ ਕਿਸੇ ਦੇ ਇਕੱਲੇ ਹੀ ਬੱਚਾ ਹੋਇਆ ਹੀ ਨਹੀਂ ਹੁੰਦਾ, ਵੀ ਇਹ ਕੁੜੀ ਜੰਮ ਪਾਂਦੀ। ਜਦੋਂ ਤੜਫਦਾ ਹੈ, ਜਿਹਨੂੰ ਮਰ ਜਾ ਕਹਿੰਦੇ ਵੀ ਇਹ ਤੋਂ ਮਰ ਜਾ, ਉਦੋਂ ਉਹਨੂੰ ਵੀ ਨਸ਼ਾ ਉਹਦੇ ਮੂੰਹ 'ਚ ਪਾਉਣਾ ਪੈਂਦਾ। ਹੁਣ ਉਹਨਾਂ ਦੀ ਜਿਹੜੀ ਭਾਵਨਾ ਨੂੰ ਮਤਲਬ ਇਹ ਵਰਤ ਕੇ ਮੁੜ ਕੁਰਸੀ ਤੇ ਆਉਣਾ ਚਾਹੁੰਦਾ ਹੈ। ਤੇ ਇਥੋਂ ਤਿੰਨ ਸਾਲ ਨਾਲ ਨਸ਼ਾ ਬੰਦ ਹੋਇਆ, ਸਾਢੇ ਤਿੰਨ ਤੋਂ ਉੱਤੇ, ਤਿੰਨ ਤੋਂ ਉੱਤੇ ਟੱਪ ਗਏ, ਹੁਣ ਕਰਦੇ ਕਿਆ ਬੰਦ? ਇਹ ਡਰਾਮੇਬਾਜ਼ੀਆਂ ਨਾਲ ਸਰਕਾਰ ਨਹੀਂ ਬਣਦੀ। ਝੂਠ ਮਾਰ ਕੇ ਮੈਂ ਕਹਿੰਦਾ ਸਰਕਾਰ ਬਣਾ ਲਈ, ਝੂਠ ਝੂਠ ਮਾਰ ਕੇ ਸਰਕਾਰਾਂ ਚੱਲਣੀ ਨਹੀਂ। ਆ ਸਾਰੀ ਮੀਟਿੰਗ ਨੰਗਾ ਚਿੱਟਾ ਝੂਠ ਹੈ ਵੀ ਮੈਨੂੰ ਤਾਂ ਮੰਗਿਆ ਨਹੀਂ ਸੌਂਦਾ ਸੈਂਟਰ ਨਾਲ। ਤੂੰ ਸਿੱਧੇ ਕਹਿੰਦੇ ਵੀ ਇਹਨੂੰ ਦੱਸੋ ਮੇਰੇ ਨਾਲ ਕਿਹੜੀ ਮੰਗ ਹੈ। ਸਾਰਿਆਂ ਦੇ ਕਹਿੰਦੇ ਵੀ ਆ ਦੇਖੋ, ਆਹ ਤਾਂ ਸੈਂਟਰ ਨਾਲ, ਤਾਂ ਸੈਂਟਰ ਨਾਲ, ਤਾਂ ਸੈਂਟਰ ਨਾਲ। ਇਹ ਤਾਂ ਇਹ ਤਾਂ ਦਸ ਮਿੰਟਾਂ 'ਚ ਮੁੱਕ ਜਾਂਦੀ ਗੱਲ।
ਕਿੰਨੀਆਂ ਮੰਗਾਂ ਟੋਟਲ ਮੰਗਾਂ ਦੇ ਵਿੱਚੋਂ ਕਿੰਨੀਆਂ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ?
ਉਹਦੇ ਜਿਹੜੀਆਂ ਸੈਂਟਰ ਨਾਲ ਸੰਬੰਧਿਤ ਹੈ, ਇੱਕ ਮੰਗ ਇਹਨਾਂ ਨੇ ਪੂਰੀ ਕਰਤੀ ਜਿਹੜੇ ਇਹਨਾਂ ਦੇ ਅਧਿਕਾਰ ਚ ਆਉਂਦੀ ਸੀ, ਖਰੜਾ ਰੱਦ ਕਰਤਾ। ਨਹੀਂ ਤਾਂ ਅਗਲਾ ਕਹਿੰਦਾ ਸੈਂਟਰ ਦਾ ਮਸਲਾ, ਸੈਂਟਰ ਦਾ ਤਾਂ ਹੀ ਨਹੀਂ ਸੀ। ਜੇ ਸਟੇਟਾਂ ਦਾ ਉਹ ਹੈ, ਇਹਨਾਂ ਦਾ ਸੀਗਾ, ਇਹਨਾਂ ਨੇ ਕਰਤੀ, ਇਹਦਾ ਧੰਨਵਾਦ ਕਰਿਆ। ਪਹਿਲਾਂ ਸਾਰੇ ਖੜੇ ਹੋਏ ਆ ਜਦੋਂ ਆਇਆ ਦੇ ਵਜੇ ਚ, ਇਹਦੇ ਨਾਲੋਂ ਵੱਡੇ ਆ, ਸਾਡੇ ਬੱਚਿਆਂ ਵਰਗਾ ਤਾਂ ਜੇ ਕਹਿਣਾ ਹੋਵੇ ਵੀ ਹਾਂ ਭਾਈ ਅਕਸਰ ਤਾਂ ਕਿੱਡੇ ਅਹੁਦੇ ਤੇ ਹੈ, ਠੀਕ ਆ, ਉਮਰ 'ਚ ਚਾਹੇ ਛੋਟਾ ਹੈ, ਉਹਦਾ ਤਾਂ ਸਾਡੇ ਨੂੰ ਵੱਡਾ ਰਾਜਾ ਯਾਰ ਪੰਜਾਬ ਦਾ ਇਸ ਵੇਲੇ। ਉਦੋਂ ਬਾਅਦ ਚੱਲੀ ਹੈ ਇਹ, ਉਹਦਾ ਧੰਨਵਾਦ ਕੀਤਾ ਸਾਰਿਆਂ ਨੇ।
ਵੀ ਤੁਹਾਡਾ ਧੰਨਵਾਦ ਯਾਰ, ਤੁਸੀਂ ਆਹ ਮਤਾ ਰੱਦ ਕਰਤਾ, ਹੁਣ ਤੁਸੀਂ ਨਾਲ ਚਿੱਠੀ ਲਾ ਦਿਓ ਵੀ ਸਟੇਟਾਂ ਦਾ ਅਧਿਕਾਰ ਕਿਉਂ ਹੋਇਆ ਜੀ, ਤੁਸੀਂ ਵਾਪਸ ਲਓ ਸੈਂਟਰ ਨੂੰ। ਇਹਦੇ ਮੰਨ ਗਿਆ ਵੀ ਮੈਂ ਲਾ ਦੂੰ, ਮੈਂ ਤਾਂ ਭੇਜਿਆ ਚਿੱਠੀ, ਤੁਹਾਨੂੰ ਚਿੱਠੀ ਦੇ ਦਾਂਗੇ। ਉਹ ਚਿੱਠੀ ਨਹੀਂ ਦਿੱਤੀ ਜਿਹੜੀ ਹੁਣੇ ਫੜਾਉਂਦਾ ਸੀ। ਉਦੋਂ ਆਹ ਖੇਤੀ ਨੀਤੀ ਦਾ ਮਸਲਾ ਹੈ, ਇਹ ਖੇਤੀ ਨੀਤੀ ਯਾਰ ਸੈਂਟਰ ਦਾ, ਜੇ ਤੁਸੀਂ ਉਹਨਾਂ ਦਾ ਖਰੜਾ ਰੱਦ ਕਰਤਾ ਵੀ ਸਾਡਾ ਮਸਲਾ ਹੈ ਤਾਂ ਫਿਰ ਲਾਗੂ ਕਿਉਂ ਨਹੀਂ ਕਰੀ? ਚੰਡੀਗੜ੍ਹ ਦਾ ਸ਼ੇਰ ਦਾ ਖਰੜਾ ਕਢਾਇਆ, ਖਰੜਾ ਕਢਾਏ ਨੂੰ ਸਾਲ ਹੋ ਗਿਆ, ਮਾਰਚ 'ਚ ਕਢਾਇਆ, ਮਾਰਚ ਆ ਗਈ ਮੁੜ ਕੇ, ਉਹ ਲਾਗੂ ਕਿਉਂ ਨਹੀਂ ਹੋਇਆ? ਹੁਣ ਵੀ ਘਿਰ ਕੇ, ਬੁਰੀ ਤਰ੍ਹਾਂ ਘਿਰ ਕੇ ਜਾਂਦੇ ਉਹਨੇ ਕਿਹਾ ਵੀ ਵੀਹ ਮਾਰਚ ਨੂੰ ਕਰ ਦੂੰਗਾ। ਹੁਣ ਜੇ ਉਹਨੂੰ ਲੱਗਿਆ ਵੀ ਇਹਨੂੰ ਐਂ ਘੇਰੀ ਆਉਂਦਾ, ਗਲਤ ਆਉਂਦਾ ਨਹੀਂ। ਦੂਜੀਆਂ ਮੰਗਾਂ ਤੇ ਸਾਰੀਆਂ ਤੇ ਕਿਹਾ ਵੀ ਇਹ ਤਾਂ ਮੈਂ ਨਹੀਂ ਕੁਛ ਕਰ ਸਕਦਾ। ਹੁਣ ਆ ਜਿਹੜੀ ਜ਼ਮੀਨ ਦਾ ਮਸਲਾ ਹੈ, ਇਹਨਾਂ ਕੋਲ ਹੱਕ ਨਹੀਂ, ਅਧਿਕਾਰ ਨਹੀਂ, ਸਾਨੂੰ ਮਾਲਕੀ ਹੱਕ ਦੇ ਨਹੀਂ ਸਕਦਾ। ਕਾਨੂੰਨ ਬਣਿਆ ਦੋ ਹਜ਼ਾਰ ਪੰਜ ਚ ਵੀ ਜਿਹਨਾਂ ਨੇ ਕੋਈ ਯਾਰ ਠੇਕਾ ਹਿੱਸਾ ਨਹੀਂ ਦਿੱਤਾ ਕਿਸੇ ਨੂੰ ਵੀ, ਉਹ ਦੇ ਦੇਣਾ। ਜਿਹੜੀ ਜ਼ਮੀਨ ਦੀ ਮਾਲਕ ਖੁਦ ਸਰਕਾਰ ਹੈ, ਸ਼ਾਮਲਾਟਾ ਵਗੈਰਾ ਦੀ, ਇਹ ਜਿਹਨੂੰ ਕੀ ਠੇਕਾ ਉਹਨਾਂ ਨੂੰ ਦੇਣ ਦਾ? ਮਜ਼ਦੂਰਾਂ ਦੇ ਘਰ ਪਏ ਆ, ਕਿਉਂ ਨਹੀਂ ਉਹਨਾਂ ਦੇ ਨਾਂ ਕਰਦੇ? ਇਹ ਇਹ ਹੁਣ ਸੈਂਟਰ ਦੀ ਮੰਗ ਹੈ, ਇਹ ਜਿਹਾ ਕਹਿਣਾ ਹੋਵੇ ਜਾਂਦੀ ਉਹਦੇ ਕੋਈ ਲੜ ਨਹੀਂ ਫੜਾਇਆ। ਹੁਣ ਪੰਜ ਸੀ ਫਸਲਾਂ ਦਾ ਸਾਡਾ ਪਾਇਆ ਵੀ ਤੁਸੀਂ ਦੇਖੋ ਪਾਣੀ ਦਾ ਮਾੜਾ ਹਾਲ ਹੋ ਗਿਆ, ਪਾਣੀ ਡੂੰਘਾ ਜਾ ਰਿਹਾ, ਥੱਲੇ ਪਾਣੀ ਮਾੜਾ ਨਿਕਲ ਰਿਹਾ। ਹਾਂ ਕਹਿੰਦਾ ਜੀ ਮੈਨੂੰ ਵੀ ਪਤਾ ਤੱਤਾ ਪਾਣੀ ਨਿਕਲਦਾ ਥੱਲੇ ਤਾਂ ਹੁਣ ਤਾਂ, ਜਿਹਦਾ ਮੰਨ ਲਿਆ ਵੀ ਥੱਲੇ ਵੀ ਮਾੜਾ, ਮੁੱਕ ਵੀ ਰਿਹਾ ਮਾੜਾ ਵੀ ਹੈ। ਹੁਣ ਉਹ ਫਸਲਾਂ ਦਾ ਕੋਈ ਕਹਿਣਾ ਸੀ ਤੇ ਮੂੰਗੀ ਦੀ ਕਹਿ ਕੇ ਉਹ ਇੱਕ ਸੀਜ਼ਨ ਨਹੀਂ ਖਰੀਦੀ ਪੂਰੀ ਤਾਂ। ਇਹ ਹੁਣ ਸੈਂਟਰ ਦੀ ਮੰਗ ਹੈ ਬਈ। ਇਹਨੂੰ ਕਿਹਾ ਵੀ ਤੁਸੀਂ ਪਾਣੀ ਵੀ ਬਾਜੂ, ਤੁਸੀਂ ਘੱਟੋ ਘੱਟ ਬਾਸਮਤੀ ਦਾ ਕਹਿੰਦੇ ਸੀ, ਬਾਸਮਤੀ ਤੇ ਦੇ ਦਿਓ। ਜਦ ਕਿਸੇ ਤੇ ਲੜ ਨਹੀਂ ਫੜਾਇਆ, ਕੋਈ ਨਾ ਕੋਈ ਬਹਾਨਾ। ਹੁਣ ਡੱਕ ਉਹ ਜਿਹੜੀ ਯਕਮੁਖਤ ਵਾਲੀ ਸਕੀਮ ਹੈ, ਜੇ ਬੈਂਕਾਂ ਜਾਮ ਨਹੀਂ ਹੋਈਆਂ ਪਈਆਂ ਇਹਨਾਂ ਦੇ ਕਾਰ ਕਾਰਪੋਰੇਟ ਦਾ ਰਿਹਾ ਜਾਂ ਬਸ ਵਿਕਾਸ ਬੈਂਕ ਹੈ, ਜਾਮ ਹੋਈ ਪਈ ਹੈ ਨਾ। ਜਾਮ ਤਾਂ ਇਸ ਕਰਕੇ ਹੋ ਗਿਆ ਵੀ ਲੋਕਾਂ ਨੇ ਕਿੰਨੇ ਕਿੰਨੇ ਪੈਸੇ ਬਣਾ ਲਏ ਉਹਨਾਂ ਨੇ, ਉਹ ਜੁਰਮਾਨੇ ਲਾ ਕੇ ਵੀ ਬਣਾ ਲਏ, ਗੱਡੀਆਂ ਦੇ ਖਰਚੇ ਪਾ ਕੇ ਵੀ ਬਣਾ ਲਏ, ਡਬਲ ਕਰਕੇ ਵਿਆਜ, ਡਿਫਾਲਟਰ ਵਿਆਜ ਪਾ ਪਾ ਕੇ ਕਿੰਨੇ ਬਣਾ ਲਏ, ਲੋਕਾਂ ਕੋਲ ਨਹੀਂ ਹੈਗੇ ਭਰਨ ਨੂੰ ਹਾਲਤ। ਜੇ ਲੋਕਾਂ ਨੂੰ ਜੇ ਰਾਹਤ ਦੇਵੇ ਯਾਰ, ਤੁਸੀਂ ਜਿਹੜਾ ਮੂਲ ਮੋੜ ਦਿਓ, ਮੂਲ ਨਾਲ ਭਾਈ ਤੁਸੀਂ ਇੰਨਾ ਕੁ ਵਿਆਜ ਵੀ ਮੋੜ ਦਿਓ, ਘੱਟੋ ਘੱਟ ਚੱਲ ਸਿੱਧੇ ਹੀ ਮੁੱਕਦਾ ਯਾਰ, ਜਿੰਨਾ ਤੁਸੀਂ ਮੋੜ ਲਿਆ ਦੁੱਗਣਾ ਮੋੜ ਦਿਓ। ਲੋਕ ਮੋੜ ਦੇਣਗੇ, ਵੱਡਾ ਹਿੱਸਾ ਮੋੜ ਦੂ, ਘਟਾਵਾ ਰਹਿ ਜਾਊਗਾ, ਬੈਂਕਾਂ ਦਾ ਕੰਮ ਤਾਂ ਚੱਲ ਪਊਗਾ, ਉਹ ਕਿਸੇ ਨੂੰ ਹੋਰ ਲਾਉਣ ਦਿੰਦੇ ਹੋ ਜਾਣਗੇ। ਇਹ ਹੁਣ ਭਲਾ ਸੈਂਟਰ ਦਾ ਮਸਲਾ ਯਾਰ, ਜੇ ਪੂਰਾ ਮਾਫ ਨਹੀਂ ਹੁੰਦਾ ਇਹਨਾਂ ਤਾਂ ਕਰ ਹੀ ਸਕਦਾ, ਇਹਨੇ ਕੋਈ ਜੇਬ ਚੋਂ ਦੇਣਾ ਸੀ। ਆਹ ਫਸਲਾਂ ਦਾ ਮਸਲਾ ਹੈ, ਗੜੇਮਾਰੀ ਹੋ ਗਈ, ਹੋਰ ਹੋ ਗਈ, ਇਹ ਹੁਣ ਸੈਂਟਰ ਨੇ ਦੇਣੀ ਸੀ ਸਾਰੀ। ਹੁਣ ਤਾਂ ਸਾਡੇ ਯਾਰ ਆ ਆਪਣੇ ਘੁੱਦੇ ਵਾਲੇ ਦੀ ਕਣਕ ਸੜ ਗਈ ਉਣੰਜਾ ਕਿੱਲੇ, ਸਾਡੇ ਨਾਲ ਦੋ ਵਾਰੀ ਵਾਅਦਾ ਹੋ ਗਿਆ ਪਹਿਲਾਂ। ਉਹ ਮੈਂ ਜਸ ਕੀ ਜਸਪ੍ਰੀਤ ਕੇ ਮੈਂ ਭੁੱਲ ਗਿਆ ਉਹਦਾ, ਜਸ ਕਰਨ ਉਹਦੇ ਨਾਲ ਹੋ ਗਿਆ। ਐਮ ਐਮ ਜਦੋਂ ਐਮਪੀ ਨਾਲ ਚੋਣਾਂ ਸੀ, ਆਹ ਕਹਿੰਦੇ ਚੋਣਾਂ ਵਾਲਾ ਲੰਘ ਚੋਣ ਜਾਬਤਾ ਹਟ ਜਾਂਦੇ, ਅਗਲੇ ਦਿਨ ਪਾ ਦਿਆਂਗੇ। ਪੰਜਾਹ ਹਜ਼ਾਰ ਕਿੱਲੇ ਦਾ ਹੋ ਗਿਆ। ਅਸੀਂ ਕਿਹਾ ਅਸੀਂ ਤਾਂ ਇਹਦਾ ਦੁੱਕੀ ਵੀ ਨਹੀਂ ਮੰਗਦੇ, ਤੁਸੀਂ ਜਿਹੜਾ ਕੇਸ ਉਹਨਾਂ ਤੇ ਬਣਦਾ ਬਣਾ ਦਿਓ, ਅਸੀਂ ਕੋਰਟ 'ਚ ਲੜਾਂਗੇ, ਸਾਨੂੰ ਕੋਰਟ ਜੋ ਮਰਜ਼ੀ ਦਵਾ ਦੇ। ਸਾਨੂੰ ਪਤਾ ਅਸੀਂ ਵਕੀਲਾਂ ਨੂੰ ਵੀ ਰੌਲੇ ਨਹੀਂ, ਜੋ ਜਿੰਨਾ ਬਣਦਾ ਪੂਰਾ ਕਰਾਵਾਂਗੇ, ਬਣਾਉਣ ਕੇਸ ਜਿਹੜਾ ਅਸੀਂ ਕਹਿਣਾ ਜਿਹੜਾ ਬਣਦਾ। ਜੇ ਕੋਈ ਕਹਿੰਦਾ ਨਹੀਂ ਬਣਦਾ ਸਾਡੇ ਨਾਲ ਬਹਿਸ ਕਰਾ ਦਿਓ ਜਿਹਦੀ ਮਰਜ਼ੀ।
ਉਹ ਅਫਸਰਾਂ ਨੂੰ ਬਚਾਉਣ ਖਾਤਰ ਵਾਅਦਾ ਕਰ ਲਿਆ, ਨਹੀਂ ਲਾਗੂ ਕੀਤਾ। ਉਦੋਂ ਮੁੜ ਕੇ ਮੁੱਖ ਮੰਤਰੀ ਨਾਲ ਬੈਠੇ, ਹੁਣ ਕਿਹੜੇ ਮਸਲੇ ਤੇ ਮੈਨੂੰ ਯਾਦ ਨਹੀਂ, ਅਸੀਂ ਉੱਥੇ ਵੀ ਕਿਹਾ ਵੀ ਆਹ ਕਿੱਡਾ ਕੁ ਮਸਲਾ, ਤੁਸੀਂ ਉਹ ਤਾਂ ਇਹ ਵੀ ਨਹੀਂ ਕਰਨ ਨੂੰ ਤਿਆਰ। ਉਹ ਹਜੇ ਤੱਕ ਨਹੀਂ ਦਿੱਤੀ। ਆਪ ਕਹਿੰਦੇ ਵੀ ਤੁਹਾਨੂੰ ਖਤਰਾ ਹੈ, ਲਾਇਸੈਂਸ ਬਣਾ ਤੇ ਸਾਡੇ। ਹੁਣ ਖਤਰਾ ਸਾਨੂੰ ਪੰਜਾਬ ਪੰਜਾਬ 'ਚ ਹੈ, ਹਰਿਆਣੇ 'ਚ ਖਤਰਾ ਨਹੀਂ, ਚੰਡੀਗੜ੍ਹ ਜਾ ਕੇ ਖਤਰਾ ਨਹੀਂ, ਅਸੀਂ ਉੱਥੇ ਲਿਜਾ ਨਹੀਂ ਸਕਦੇ ਲਾਇਸੈਂਸੀ ਹਥਿਆਰ। ਇੱਕ ਬੰਦਾ ਸਾਡਾ ਲੈ ਕੇ ਹੁਣ ਬੱਲੋਂ ਵਾਲੀ ਕਿਹੜੀ ਸੀ, ਮਸਾਂ ਬਚਾਇਆ ਉੱਥੇ, ਜਦੋਂ ਪਹਿਲਾਂ ਸੀ ਦਿਨ ਬੈਠੇ। ਜਦੋਂ ਜਿਹੜੀਆਂ ਇੰਨੀਆਂ ਥੋੜੀਆਂ ਗੱਲਾਂ ਜਿਹਤੇ ਕੁਛ ਹੀ ਨਹੀਂ ਲੱਗਦਾ। ਜੇ ਕਹਿਣਾ ਹੋਵੇ ਆੜਤੀਆਂ ਨਾਲ ਸਾਡੇ ਹਿਸਾਬ ਕਿਤਾਬ ਦੇ ਰੌਲੇ ਪੈਂਦੇ ਆ, ਇਹਨਾਂ ਦੇ ਪਾਸਬੁੱਕਾਂ ਬਣਾਉਣ ਦਾ ਮਸਲਾ ਹੀ ਹੈ। ਬਣਾ ਦੇ ਪਾਸਬੁੱਕਾਂ, ਕੀ ਲੱਗਦਾ ਇਹਦਾ? ਇਹਦੇ ਕੋਲ ਤਾਂ ਪੈਸੇ ਆਉਣਗੇ। ਆ ਜ਼ਮੀਨਾਂ ਨੌ ਕਰਨ ਦੇ ਲਾ ਦੇ ਵੀ ਯਾਰ ਪੰਜਾਹ ਹਜ਼ਾਰ ਕਿੱਲੇ ਦਾ ਅਸੀਂ ਲਵਾਂਗੇ, ਇਹਦੇ ਕੋਲ ਤਾਂ ਧਨ ਇਕੱਠਾ ਹੁੰਦਾ ਹੈ। ਘੱਟੋ ਘੱਟ ਚਾਲੀ ਪਰਸੈਂਟ ਜ਼ਮੀਨ ਹੈ ਜਿਹੜੀ ਲੋਕਾਂ ਦੇ ਨਾਂ ਨਹੀਂ। ਪਰ ਹੁਣ ਜੇ ਇਹਨੂੰ ਐਡਾ ਵੱਡਾ ਯਾਰ ਝੂਠ ਮਾਰਨਾ ਹੈ ਵੀ ਮੈਂ ਹੁਣ ਮੇਰੇ ਦੋ ਘੰਟੇ ਬੈਠਾ ਰਿਹਾ, ਮੰਗਾ ਮੇਰੇ ਨਾਲ ਹੈ ਹੀ ਨਹੀਂ।